ਅੰਦੋਲਨ ਵਿਚਾਰੇ ਇੰਟਰਨੈਟ ਦੇ ਉੱਤੇ ਬੈਨ ਲਗਾ ਦਿੱਤਾ ਗਿਆ ਇੱਕ ਵਾਰ ਫਿਰ ਹੁਣ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਰਹੂਗਾ 24 ਫਰਵਰੀ ਰਾਤ 12 ਵਜੇ ਤੱਕ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਬੈਨ ਰਹੇਗਾ ਇੰਟਰਨੈਟ ਕਿਸਾਨ ਅੰਦੋਲਨ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਸਰਕਾਰ ਨੇ ਇੱਕ ਵਾਰ ਫਿਰ ਵੱਡਾ ਫੈਸਲਾ ਲਿਆ ਇੰਟਰਨੈਟ ਦੇ ਉੱਤੇ ਪਾਬੰਦੀ ਵਧਾ ਦਿੱਤੀ ਗਈ ਸੱਤ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੈਨ ਹੋ ਗਈਆਂ ਨੇ 24 ਫਰਵਰੀ ਰਾਤ 12 ਵਜੇ ਤੱਕ ਵਧੀ ਹੋਈ ਹੈ ਇਹ ਪਾਬੰਦੀ ਜੇ ਪਹਿਲਾਂ ਦੀ ਗੱਲ ਕਰ ਲਈ ਕਿਸਾਨ ਅੰਦੋਲਨ 2.0 ਦੇ 8ਵੇਂ ਦਿਨ ਤੇ ਵੀ ਉੱਪਰ ਜੇ ਆਪਾਂ ਗੱਲ ਕਰ ਲਈ ਨੈਟ ਬੰਦ ਕੀਤਾ ਗਿਆ ਸੀ ਸਰਕਾਰ ਵੱਲੋਂ ਹਰਿਆਣਾ ਦੇ ਵਿੱਚ ਇੰਟਰਨੈਟ ਸੇਵਾਵਾਂ ਦੀ ਮੁਅਤਲੀ ਦੀ ਮਿਆਦ ਲਗਾਤਾਰ ਵਧਾਈ ਜਾ ਰਹੀ ਸੀ ਹੁਣ ਇਸੇ ਦੌਰਾਨ ਇੱਕ ਵਾਰ ਫਿਰ ਕਿਸਾਨ ਅੰਦੋਲਨ ਦੇ ਵਿਚਾਰੇ ਇੰਟਰਨੈਟ ਦੇ ਉੱਪਰ ਬੈਨ ਲਗਾ ਦੇ ਤੱਗਿਆ ਤੇ ਹੁਣ ਜੋ ਹੈ 24 ਫਰਵਰੀ ਰਾਤ 12 ਵਜੇ ਤੱਕ ਪਾਬੰਦੀ ਵਧੀ ਹੈ ਅੰਬਾਲਾ ਕੈਂਥਲ ਜੀਂਦ ਕ੍ਰੁਖ ਖੇਤਰ ਦੇ ਵਿੱਚ ਇੰਟਰਨੈਟ ਬੰਦ ਹੋਇਆ हिसार ਫਤਿਹਾਬਾਦ ਤੇ ਸਿਰਸਾ ਦੇ ਵਿੱਚ ਵੀ ਜੋ ਇੰਟਰਨੈਟ ਬੈਨ ਹੈ ਇਹ ਜ਼ਿਲ੍ਹੇ ਵੀ ਸ਼ਾਮਲ ਨੇ ਤਾਂ ਇੱਕ ਵਾਰ ਦੁਬਾਰਾ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ ਕਿਸਾਨ ਅੰਦੋਲਨ ਦੇ ਵਿਚਾਰੇ ਇੰਟਰਨੈਟ ਦੇ ਉੱਤੇ ਬੈਨ ਦੀ ਮਿਆਦ ਵਧਾ ਦਿੱਤੀ ਗਿਆ 24 ਫਰਵਰੀ ਰਾਤ 12 ਵਜੇ ਤੱਕ ਬੈਨ ਰਹੇਗਾ ਇੰਟਰਨੈਟ